ਦੂਜਾ ਇਹ ਕਲਾ ਹੁੰਦੀਆਂ, ਜਿੱਦਾਂ ਪਰਸ਼ੂਰਾਮ ਨੂੰ ਭੇਜਿਆ, ਚਾਰ ਕਲਾਂ ਦੇ ਕੇ ਭੇਜਿਆ ਹੈ, ਵਿਸ਼ਨੂੰ ਮਹਾਰਾਜ ਦੇ ਅਵਤਾਰ ਸੀ ਪਰ ਚਾਰ ਕਲਾਂ ਸੀ। ਜਦ ਹੰਕਾਰ ਕੀਤਾ ਦੋ ਕਲਾਂ ਖਿੱਚ ਲਈਆਂ ਰਾਮਚੰਦਰ ਮਹਾਰਾਜ ਨੇ, ਉਹ ਬਾਰਾਂ ਕਲਾਂ ਸੀ, ਚੌਦਾਂ ਕਲਾਂ ਬਣ ਗਏ। ਉਹਨਾਂ ਨੇ ਹੰਕਾਰ ਕੀਤਾ ਪਰਸ਼ੂਰਾਮ ਨੇ। ਕ੍ਰਿਸ਼ਨ ਮਹਾਰਾਜ ਆਏ ਸੋਲਾਂ ਕਲਾਂ, ਉਦੋਂ ਹਨੇਰਾ ਘੱਟ ਸੀ। ਜਦੋਂ ਕਲਯੁਗ ਆ ਗਿਆ ਬਹੁਤਾ ਹਨੇਰਾ ਵੱਧ ਗਿਆ, ਫਿਰ ਅੰਤ ਕਲਾ ਹੋਏ ਠਾਕਰ ਚੜਿਆ, ਫਿਰ ਗੁਰੂ ਨਾਨਕ ਸਾਹਿਬ ਨੂੰ ਕਰੋੜਾਂ ਕਲਾਂ ਧਾਰ ਕੇ ਆਉਣਾ ਪਿਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਗੁਰੂ ਨਾਨਕ ਸਾਹਿਬ ਇਹ ਕਰੋੜਾਂ ਕਲਾਂ ਲੈ ਕੇ ਆਏ ਮਹਾਰਾਜ, ਕੋਈ ਸਭ ਤੋਂ ਵੱਡਾ ਸਤਿਗੁਰੂ ਨਾਨਕ। ਹੁਣ ਜਿਹੜੇ ਮਹਾਂਪੁਰਖ ਹੁੰਦੇ ਨਿੱਤ ਅਵਤਾਰ ਹੁੰਦੇ, ਇਹ ਵੀ ਮਹਾਰਾਜ ਦੇ ਅਵਤਾਰ ਹੁੰਦੇ। ਮਹਾਰਾਜ ਨੇ ਕਿਸੇ ਨੂੰ ਦੋ ਕਲਾਂ, ਕਿਸੇ ਨੂੰ ਚਾਰ ਕਲਾਂ, ਜਿੰਨੀ ਕੁ ਲੋੜ ਆ ਉਹਨਾਂ ਕੁ ਦੇ ਕੇ ਭੇਜਦੇ ਹੁੰਦੇ ਮਹਾਰਾਜ ਦੇ ਰੂਪ ਨੇ। ਇਹਨੂੰ ਨਿੱਤ ਅਵਤਾਰ ਕਹਿੰਦੇ ਮਹਾਂਪੁਰਖ। ਹੁਣ ਵੱਡੇ ਮਹਾਰਾਜ ਇਹ ਗੁਰੂ ਨਾਨਕ ਸਾਹਿਬ ਦਾ ਅਵਤਾਰ ਸੀ, ਇਹਨੂੰ ਕਹਿੰਦੇ ਆ ਨਾ ਚੁਰਾਸੀ ਜਾਮੇ ਭਗਤ ਜਨ, ਚੁਹੱਤਰ ਦਾ ਭਗਤ ਹੋ ਗਏ, ਦਸ ਗੁਰੂ ਸਾਹਿਬਾਨ। ਇਹ ਚੁਰਾਸੀ ਜਾਮੇ ਜਿਹੜੇ ਧਾਰਨੇ ਸੀ ਉਹਨਾਂ ਦੇ ਵਿੱਚ ਮਹਾਰਾਜ ਹੁੰਦੇ ਸੀ। ਇਹ ਹਿਸਾਬ ਹੁੰਦੇ ਪਰਮਾਤਮਾ ਦੇ ਰੂਪ ਨੇ, ਪਰ ਇਹ ਆ ਵੀ ਕਿਸੇ 'ਚ ਕਲਾ ਘੱਟ, ਕਿਸੇ 'ਚ ਵੱਧ। ਸਰੀਰ ਉਹੀ ਹੁੰਦਾ, ਸਰੀਰ ਹੁਣ ਤੁਹਾਡੇ ਵਰਗਾ, ਅੰਦਰ ਦਾ ਫਰਕ ਹੈ ਕਲਾ ਦਾ।